Waheguru ji ਕਾ khalsa, waheguru ਜੀ ਕੀ ਫਤਿਹ।
ਬਸੰਤ ਮਹੱਲਾ ਪੰਜਵਾ। ਜੀਅ ਪ੍ਰਾਣ ਤੁਮ ਪਿੰਡ ਦੀਨ, ਮੁਗਧ ਸੁੰਦਰ ਧਾਰ ਜੋਤ ਕੀਨ। ਹੇ ਪ੍ਰਭੂ, ਸਭ ਜੀਵਾਂ ਦੇ ਤਾਈਂ ਜ਼ਿੰਦਗੀ, ਪ੍ਰਾਣ, ਸਵਾਸ, ਪਿੰਡ, ਸਰੀਰ ਆਦਿ ਸਭ ਕੁਝ ਤੁਮ ਕਹੀਏ ਤੂੰ ਹੀ ਦੇਣਾ ਕੀਤੇ ਹਨ। ਤੂੰ ਆਪਣੀ ਚੇਤਨ ਸੱਤਾ ਰੂਪੀ ਜੋਤ ਧਾਰ ਕੇ ਪੰਜਾਂ ਤੱਤਾਂ ਦੀ ਮਿੱਟੀ ਦੇ ਬਣੇ ਮੁਗਧ ਪੁਰਖਾਂ ਨੂੰ, ਮੂਰਖਾਂ ਨੂੰ ਸੁੰਦਰ ਸੋਹਣਾ ਬਣਾਉਣਾ ਕੀਨ ਕਹੀਏ ਕੀਤਾ ਹੈ। ਸਭ ਜਾਚਕ ਪ੍ਰਭ ਤੁਮ ਦਇਆਲ, ਨਾਮ ਜਪਤ ਹੋਵਤ ਨਿਹਾਲ। ਹੇ ਪ੍ਰਭੂ, ਸਾਰੇ ਜੀਵ ਤੇਰੇ ਦਰ ਦੇ ਜਾਚਕ ਮੰਗਤੇ ਹਨ ਅਤੇ ਤੂੰ ਦਿਆਲੂ ਹੈ। ਜੋ ਤੇਰਾ ਨਾਮ ਜਪਦੇ ਹਨ ਉਹ ਨਿਹਾਲ ਆਨੰਦ ਪ੍ਰਸੰਨ ਹੋ ਜਾਂਦੇ ਹਨ ਵਾ ਨਿਹਾਲ ਦੁੱਖਾਂ ਤੋਂ ਰਹਿਤ ਹੋ ਜਾਂਦੇ ਹਨ। ਮੇਰੇ ਪ੍ਰੀਤਮ ਕਾਰਨ ਕਰਨ ਜੋਗ, ਹਉ ਪਾਵੋ ਤੁਮ ਤੇ ਸਗਲ ਥੋਕ। ਰਹਾਉ। ਹੇ ਮੇਰੇ ਪ੍ਰੀਤਮ ਪਿਆਰੇ ਪ੍ਰਭੂ, ਤੂੰ ਸਾਰੇ ਕਾਰਣਾਂ ਦੇ ਕਰਨ ਜੋਗਾ ਲਾਇਕ ਹੈ। ਭਾਵ ਜਿਵੇਂ ਕਿਸੇ ਨੂੰ ਜਗਤ ਰਚਨਾ ਦਾ ਕਾਰਨ ਅਗਿਆਨ, ਕਰਮ, ਪਰਮਾਣੂ ਆਦਿ ਨੂੰ ਮੰਨਿਆ ਹੈ, ਪਰ ਤੂੰ ਇਹਨਾਂ ਕਾਰਣਾਂ ਨੂੰ ਵੀ ਪੈਦਾ ਕਰਨ ਵਾਲਾ ਹੈ। ਹੇ ਪ੍ਰਭੂ, ਹਉ ਕਹੀਏ ਮੈਂ ਤੁਮ ਤੁਹਾਡੇ ਤੋਂ ਸਾਰੇ ਥੋਕ ਪਦਾਰਥ ਪ੍ਰਾਪਤ ਕਰ ਰਿਹਾ ਹਾਂ। ਰਹਾਉ। ਨਾਮ ਜਪਤ ਹੋਵਤ ਉਧਾਰ, ਨਾਮ ਜਪਤ ਸੁਖ ਸਹਿਜ ਸਾਰ। ਤੇਰਾ ਨਾਮ ਜਪਦਿਆਂ ਹੀ ਸੰਸਾਰ ਸਮੁੰਦਰ ਤੋਂ ਪਾਰ ਉਤਾਰਾ ਹੁੰਦਾ। ਤੇਰਾ ਨਾਮ ਜਪਦਿਆਂ ਹੀ ਸਾਰ ਸ੍ਰੇਸ਼ਟ ਆਤਮਿਕ ਸੁਖ ਅਤੇ ਸਹਿਜ ਸ਼ਾਂਤੀ ਦੀ ਪ੍ਰਾਪਤੀ ਹੁੰਦੀ ਹੈ ਵਾ ਸਾਰ ਰੂਪ ਦਾ ਸੁਖ ਤੇ ਸਹਿਜ ਗਿਆਨ ਪ੍ਰਾਪਤ ਹੁੰਦਾ ਹੈ। ਨਾਮ ਜਪਤ ਪਤ ਸੋਭਾ ਹੋਏ, ਨਾਮ ਜਪਤ ਬਿਗਨ ਨਾਹੀ ਕੋਏ। ਤੇਰਾ ਨਾਮ ਜਪਣੇ ਕਰਕੇ ਇਸ ਲੋਕ ਵਿੱਚ ਪਤ ਪ੍ਰਤਿਸ਼ਠਾ ਤੇ ਪਰਲੋਕ ਵਿੱਚ ਸੋਭਾ ਵਡਿਆਈ ਹੁੰਦੀ। ਤੇਰਾ ਨਾਮ ਜਪਣੇ ਕਰਕੇ ਕੋਈ ਵੀ ਰਾਗ ਦ્વੈਖ ਆਦਿ ਬਿਘਨ ਨਹੀਂ ਲੱਗਦਾ। ਜਾ ਕਾਰਨ ਇਹ ਦੁਲੱਭ ਦੇਹ, ਸੋ ਬੋਲ ਮੇਰੇ ਪ੍ਰਭੂ ਦੇਹ। ਹੇ ਪ੍ਰਭੂ, ਜਿਸ ਨੂੰ ਤੇਰੀ ਪ੍ਰਾਪਤੀ ਨਾਮ ਜਪਣ ਦੇ ਕਾਰਨ ਵਾਸਤੇ ਇਹ ਦੁਰਲੱਭ ਕਠਿਨਤਾਈ ਨਾਲ ਪ੍ਰਾਪਤ ਹੋਣ ਵਾਲੀ ਮਨੁੱਖਾ ਦੇਹ ਸਰੀਰ ਦੇਣਾ ਕੀਤਾ ਹੈ, ਹੇ ਮੇਰੇ ਪ੍ਰਭੂ, ਉਹ ਤੇਰਾ ਬੋਲ ਬਚਨ ਭਾਵ ਨਾਮ ਜਪਣਾ ਮੈਨੂੰ ਦੇਣਾ ਕਰ। ਸਾਧ ਸੰਗਤ ਮੈਂ ਇਹੋ ਬਿਸਰਾਮ, ਸਦਾ ਹਿਰਦੈ ਜਪੀ ਪ੍ਰਭ ਤੇਰੋ ਨਾਮ।
ਤੇਰੀ ਸਾਧ ਸੰਗਤ ਵਿੱਚ ਮੇਰਾ ਇਹ ਮਨ ਵਿਸਰਾਮ ਇਸਤਤੀ ਪਾਉਣਾ ਕਰੇ। ਹੇ ਪ੍ਰਭੂ, ਮੈਂ ਤੇਰੋ ਤੇਰਾ ਨਾਮ ਸਦਾ ਹਮੇਸ਼ਾ ਆਪਣੇ ਹਿਰਦੇ ਵਿੱਚ ਜਪੀ ਕਹੀਏ ਜਪਦਾ ਰਹਾਂ। ਤੁਝ ਬਿਨ ਦੂਜਾ ਕੋਇ ਨਾਹੀ, ਸਭ ਤੇਰੋ ਖੇਲ ਤੁਝ ਮਾਹਿ ਸਮਾਹੇ। ਹੇ ਪ੍ਰਭੂ ਪਿਆਰੇ, ਤੇਰੇ ਤੋਂ ਬਗੈਰ ਤੇਰੇ ਵਰਗਾ ਦੂਸਰਾ ਕੋਈ ਵੀ ਨਹੀਂ ਹੈ। ਹੇ ਪ੍ਰਭੂ, ਇਹ ਜਗਤ ਸਾਰਾ ਤੇਰਾ ਹੀ ਖੇਲ ਹੈ ਅਤੇ ਅੰਤ ਨੂੰ ਤੇਰੇ ਮਾਹੇ ਵਿੱਚ ਹੀ ਸਮਾ ਜਾਵੇਗਾ। ਜਿਉ ਭਾਵੈ ਤਿਉ ਰਾਖ ਲੇ, ਸੁਖ ਨਾਨਕ ਪੂਰਾ ਗੁਰ ਮਿਲੇ। ਹੇ ਪ੍ਰਭੂ, ਜਿਵੇਂ ਤੈਨੂੰ ਭਾਉਂਦਾ ਹੈ ਤਿਵੇਂ ਰੱਖ ਲੈਣਾ ਕਰ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜੇਕਰ ਤੇਰੀ ਕਿਰਪਾ ਕਰਕੇ ਪੂਰਨ ਗੁਰੂ ਮਿਲ ਜਾਵੇ ਤਾਂ ਹੀ ਤੇਰੀ ਪ੍ਰਾਪਤੀ ਦਾ ਸੁੱਖ ਮਿਲ ਸਕਦਾ ਹੈ। ਬਸੰਤ ਮਹੱਲਾ ਪੰਜਵਾ। ਪ੍ਰਭ ਪ੍ਰੀਤਮ ਮੇਰੇ ਸੰਗ ਰਾਇ, ਜਿਸਹਿ ਦੇਖ ਹਉ ਜੀਵਾ ਮਾਏ। ਸਭ ਦਾ ਪ੍ਰੀਤਮ ਪਿਆਰਾ ਪ੍ਰਭੂ ਪਰਮਾਤਮਾ ਤੇ ਸਭ ਦਾ ਰਾਏ ਰਾਜਾ ਪ੍ਰਕਾਸ਼ਕ ਪ੍ਰਭੂ ਸਦਾ ਹੀ ਮੇਰੇ ਨਾਲ ਅੰਗ ਸੰਗ ਵਸਦਾ ਹੈ। ਹੇ ਮਾਏ ਮਾਂ ਭਾਵ ਮਹਾਤਮਾ ਰੂਪ ਉੱਤਮ ਸਖੀ, ਜਿਸ ਪ੍ਰਭੂ ਨੂੰ ਵੇਖ ਕਰਕੇ ਹਉ ਮੈਂ ਜੀਵਾਂ ਜੀਵਣਾ ਕਰਦਾ ਹਾਂ। ਜਾ ਕੈ ਸਿਮਰਨ ਦੁਖ ਨ ਹੋਏ, ਕਰ ਦਇਆ ਮਿਲਾਵੋ ਤਿਸਹਿ ਮੋਹਿ। ਜਿਸ ਪ੍ਰਭੂ ਦੇ ਸਿਮਰਨ ਚਿੰਤਨ ਕਰਕੇ ਜੰਮਣ ਮਰਨ ਦਾ ਦੁੱਖ ਪ੍ਰਾਪਤ ਨਹੀਂ ਹੁੰਦਾ। ਹੇ ਮਹਾਤਮਾ ਜਨੋ, ਆਪਣੀ ਦਇਆ ਮਿਹਰ ਕਰਕੇ ਮੈਨੂੰ ਉਸ ਪ੍ਰਭੂ ਨਾਲ ਮਿਲਾਵੋ ਮੇਲਣਾ ਕਰੋ। ਮੇਰੇ ਪ੍ਰੀਤਮ ਪ੍ਰਾਨ ਆਧਾਰ ਮਨ, ਜੀਉ ਪ੍ਰਾਨ ਸਭ ਤੇਰੋ ਧਨ ਰਹਾਉ। ਹੇ ਮੇਰੇ ਪ੍ਰੀਤਮ ਪਿਆਰੇ ਪ੍ਰਭੂ, ਤੂੰ ਮੇਰੇ ਪ੍ਰਾਣਾਂ ਤੇ ਮਨ ਦਾ ਆਧਾਰ ਆਸਰਾ ਰੂਪ ਹੈ। ਮੇਰੀ ਜੀਉ ਭਾਵ ਜ਼ਿੰਦਗੀ, ਪ੍ਰਾਣ ਅਤੇ ਧਨ ਆਦਿ ਸਾਰਾ ਕੁਝ ਤੇਰਾ ਹੀ ਦਿੱਤਾ ਹੋਇਆ ਹੈ। ਰਹਾਉ। ਜਾ ਕੋ ਖੋਜੈ ਸੁਰ ਨਰ ਦੇਵ, ਮੁਨਿ ਜਨ ਸੇਖ ਨ ਲਹੈ ਭੇਵ। ਜਿਸ ਪਰਮੇਸ਼ਰ ਨੂੰ ਸੁਰ ਦੇਵਤੇ, ਨਰ ਮਨੁੱਖ ਅਤੇ ਦੇਵ ਦੈਵੀ ਸੰਪਦਾ ਵਾਲੇ ਖੋਜੈ ਲੱਭ ਰਹੇ ਹਨ, ਵਾ ਸੁਰ 33 ਕਰੋੜ ਦੇਵਤੇ, ਨਰ ਮਰਦ ਸੂਰਮੇ ਅਤੇ ਦੇਵ ਵੱਡੇ ਬ੍ਰਹਮਾ ਵਿਸ਼ਨੂੰ ਸ਼ਿਵਜੀ ਦੇਵਤੇ ਆਦਿ ਵੀ ਖੋਜੈ ਲੱਭ ਰਹੇ ਹਨ। ਮੁਨ ਕਹੀਏ ਮੰਨਣਸ਼ੀਲ ਮਹਾਤਮਾ ਜਨ ਭਗਤ ਅਤੇ ਸੇਖ ਬਿਰਧ ਜਾਤੀ ਵਾਲੇ ਮੁਸਲਮਾਨਾਂ ਵਿੱਚ ਉੱਤਮ ਜਾਤੀ ਵਾਲੇ ਜਿਸ ਦੇ ਸਰੂਪ ਦਾ ਭੇਵ ਭੇਤ ਨਹੀਂ ਜਾਣ ਸਕਦੇ। ਜਾ ਕੀ ਗਤ ਮਿਤ ਕਹੀ ਨ ਜਾਏ, ਘਟ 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 ਰਹਿਆ ਸਮਾਏ।
ਜਿਸ ਪ੍ਰਭੂ ਦੀ ਗਤ ਪ੍ਰਾਪਤੀ ਦੀ ਮਿਤ ਮਰਿਆਦਾ ਕਿਸੇ ਕੋਲੋਂ ਵੀ ਕਹੀ ਆਖੀ ਨਹੀਂ ਜਾਂਦੀ, ਉਹ ਪ੍ਰਭੂ ਅੰਡਜ ਖਾਣੀ ਦੇ ਘਟ ਵਿੱਚ, ਜੇਰਜ ਖਾਣੀ ਦੇ ਘਟ ਵਿੱਚ, ਸੇਤਜ ਖਾਣੀ ਦੇ ਘਟ ਵਿੱਚ ਤੇ ਉਤਭੁਜ ਖਾਣੀ ਦੇ ਘਟ ਵਿੱਚ ਸਮਾ ਲੀਨ ਹੋ ਰਿਹਾ ਹੈ ਵਾ ਚੌਹਾਂ ਯੁੱਗਾਂ ਦੇ ਹਰੇਕ ਸਰੀਰਾਂ ਰੂਪੀ ਘੜਿਆਂ ਅੰਦਰ ਸਮਾ ਵਿਆਪਕ ਹੋ ਰਿਹਾ ਹੈ। ਜਾ ਕੇ ਭਗਤ ਆਨੰਦ ਮੈ, ਜਾ ਕੇ ਭਗਤ ਕਉ ਨਾਹੀ ਖੈ। ਸੋ ਜਿਸ ਪ੍ਰਭੂ ਦੇ ਭਗਤ ਸੇਵਕ ਆਨੰਦ ਮੈ, ਇਹਨੂੰ ਮੈਂ ਨਹੀਂ ਪੜ੍ਹਨਾ, ਮੈਂ ਆਨੰਦ ਸਰੂਪ ਹੋ ਗਏ ਹਨ, ਭਾਵ ਆਨੰਦ ਨਾਲ ਭਰਪੂਰ ਰਹਿੰਦੇ ਹਨ। ਜਿਸ ਪ੍ਰਭੂ ਦੇ ਭਗਤ ਸੇਵਕਾਂ ਨੂੰ ਕੋਈ ਖੈ ਹੁੰਦਾ ਨਾਸ਼ ਨਹੀਂ ਕਰ ਸਕਦਾ। ਜਾ ਕੇ ਭਗਤ ਕਉ ਨਾਹੀ ਭੈ, ਜਾ ਕੇ ਭਗਤ ਕਉ ਸਦਾ ਜੈ। ਜਿਸ ਪ੍ਰਭੂ ਦੇ ਕਹਿੰਦੇ ਭਗਤ ਸੇਵਕਾਂ ਨੂੰ ਕੋਈ ਵੀ ਭੈ ਡਰ ਨਹੀਂ ਵਿਆਪਦਾ, ਜਿਸ ਪ੍ਰਭੂ ਦੇ ਭਗਤ ਸੇਵਕਾਂ ਨੂੰ ਹਮੇਸ਼ਾ ਜੈ ਜਿੱਤ ਦੀ ਪ੍ਰਾਪਤੀ ਹੁੰਦੀ ਹੈ। ਕੌਣ ਉਪਮਾ ਤੇਰੀ ਕਹੀ ਜਾਏ, ਸੁਖ ਦਾਤਾ ਪ੍ਰਭ ਰਹਿਓ ਸਮਾਏ। ਹੇ ਪ੍ਰਭੂ, ਤੇਰੀ ਕੌਣ ਕਿਹੜੀ ਕਿਹੜੀ ਉਪਮਾ ਵਡਿਆਈ ਕਥਨ ਕੀਤੀ ਜਾਵੇ। ਹੇ ਸੁੱਖਾਂ ਦੇ ਦੇਣ ਵਾਲੇ ਪ੍ਰਭੂ, ਤੂੰ ਸਾਰਿਆਂ ਵਿੱਚ ਹੀ ਸਮਾਏ ਲੀਨ ਵਿਆਪਕ ਹੋ ਰਿਹਾ ਹੈ। ਨਾਨਕ ਜਾਚੈ ਏਕ ਦਾਨ, ਕਰ ਕਿਰਪਾ ਮੋਹਿ ਦੇਹੁ ਨਾਮ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਪ੍ਰਭੂ, ਮੈਂ ਇੱਕ ਦਾਨ ਖੈਰਾਤ ਮੰਗਦਾ ਹਾਂ, ਤੂੰ ਆਪਣੀ ਕਿਰਪਾ ਮਿਹਰ ਕਰਕੇ ਮੈਨੂੰ ਆਪਣਾ ਨਾਮ ਦੇਣਾ ਕਰ। ਬਸੰਤ ਮਹੱਲਾ ਪੰਜਵਾ। ਮਿਲ ਪਾਣੀ ਜਿਉ ਹਰੇ ਬੂਟ, ਸਾਧ ਸੰਗਤ ਤਿਉ ਹਉਮੈ ਛੂਟ। ਪਾਣੀ ਨਾਲ ਮਿਲ ਕਰਕੇ ਕਹਿੰਦੇ ਜਿਵੇਂ ਬੂਟ ਪੌਦੇ ਬੂਟੇ ਹਰੇ ਭਰੇ ਹੋ ਜਾਂਦੇ, ਤਿਵੇਂ ਹੀ ਸਾਧ ਸੰਗਤ ਸ੍ਰੇਸ਼ਟ ਮਹਾਤਮਾ ਜਨਾਂ ਦੀ ਸੰਗਤ ਨਾਲ ਮਿਲ ਕਰਕੇ ਹਉਮੈ ਹੰਗਤਾ ਮਮਤਾ ਛੁੱਟ ਜਾਂਦੀ ਹੈ ਅਤੇ ਆਨੰਦ ਦੇ ਨਾਲ ਹਰੇ ਭਰੇ ਹੋ ਜਾਈਦਾ ਵਾ ਸ਼ੁਭ ਗੁਣਾਂ ਰੂਪੀ ਬੂਟੇ ਹਰੇ ਭਰੇ ਹੋ ਜਾਂਦੇ ਹਨ। ਜੈਸੀ ਦਾਸੇ ਧੀਰ ਮੀਰ, ਤੈਸੇ ਉਧਾਰਨ ਗੁਰਹਿ ਪੀਰ। ਹਾਂ, ਜੈਸੀ ਜਿਸ ਪ੍ਰਕਾਰ ਕਿਸੇ ਦਾਸੇ ਸੇਵਕ ਨੂੰ ਮੀਰ ਪਾਤਸ਼ਾਹ ਦੀ ਧੀਰਜਤਾ ਹੁੰਦੀ, ਭਾਵ ਪਾਤਸ਼ਾਹ ਦੇ ਆਸਰੇ ਉਸ ਨੂੰ ਕਿਸੇ ਪ੍ਰਕਾਰ ਦਾ ਦੁੱਖ ਪ੍ਰਾਪਤ ਨਹੀਂ ਹੁੰਦਾ। ਉਹਨੂੰ ਇਹ ਹੁੰਦਾ ਹੈ ਕਿ ਮੇਰੇ ਨਾਲ ਪਾਤਸ਼ਾਹ ਹੈ, ਭਾਵ ਮੇਰਾ ਆਸਰਾ ਹੈ। ਕਹਿੰਦੇ ਉਸੇ ਪ੍ਰਕਾਰ ਪੀਰ ਪੂਜਨੀਕ ਗੁਰੈ ਗੁਰੂ ਸੰਸਾਰ ਸਮੁੰਦਰ ਤੋਂ ਉਧਾਰਨ ਪਾਰ ਉਤਾਰਨ ਲਈ ਆਸਰਾ ਰੂਪ ਹੁੰਦੇ ਹਨ। ਵਾ ਹਿੰਦੂਆਂ ਦੇ ਗੁਰੂ ਅਤੇ ਮੁਸਲਮਾਨਾਂ ਦੇ ਪੀਰ ਗੁਰੂ ਨਾਨਕ ਦੇਵ ਜੀ ਜੀਵਾਂ ਦੇ ਉਧਾਰ ਕਰਨ ਲਈ ਆਸਰਾ ਰੂਪ ਹਨ।
ਤੁਮ ਦਾਤੇ ਪ੍ਰਭ ਦੇਨਹਾਰ, ਨਿਮਖ ਨਿਮਖ ਤਿਸ ਨਮਸਕਾਰ। ਰਹਾਉ। ਹੇ ਪ੍ਰਭੂ, ਤੁਸੀਂ ਸਭ ਜੀਵਾਂ ਨੂੰ ਸਭ ਪਦਾਰਥ ਦੇਣ ਵਾਲੇ ਦਾਤਾਰ ਪ੍ਰਭੂ ਰੂਪ ਹੋ। ਮੈਂ ਨਿਮਖ ਨਿਮਖ ਕਾਲ ਰੂਪ ਵਿੱਚ ਆਪ ਜੀ ਨੂੰ ਨਮਸਕਾਰ ਬੰਦਨਾ ਕਰਦਾ ਹਾਂ। ਰਹਾਉ। ਜਿਸਹਿ ਪ੍ਰਾਪਤ ਸਾਧ ਸੰਗ, ਤਿਸ ਜਨ ਲਾਗਾ ਪਾਰ ਬ੍ਰਹਮ ਰੰਗ। ਜਿਸ ਮਨੁੱਖ ਨੂੰ ਸਾਧ ਸੰਗ ਸ੍ਰੇਸ਼ਟ ਮਹਾਤਮਾ ਜਨਾਂ ਦੀ ਸੰਗਤ ਪ੍ਰਾਪਤ ਹੋਈ ਹੈ, ਉਸ ਜਨ ਮਨੁੱਖ ਦਾ ਪਾਰ ਬ੍ਰਹਮ ਪ੍ਰਭੂ ਦੇ ਨਾਲ ਰੰਗ ਪ੍ਰੇਮ ਲੱਗ ਜਾਂਦਾ ਹੈ। ਤੇ ਬੰਧਨ ਤੇ ਭਏ ਮੁਕਤ ਭਗਤ ਅਰਾਧੈ ਜੋਗ ਜੁਗਤ। ਜਿਨ੍ਹਾਂ ਨੂੰ ਪ੍ਰੇਮ ਲੱਗਾ ਹੈ ਤੇ ਉਹ ਮਨੁੱਖ ਕਰਤਾ, ਭੋਗਤਾ, ਹੰਗਤਾ, ਮਮਤਾ ਦੇ ਬੰਧਨ ਜੰਜਾਲਾਂ ਤੋਂ ਮੁਕਤ ਹੋਏ ਹਨ। ਉਹ ਜੋਗ ਜੁੜਨੇ ਜੋਗ ਪ੍ਰਭੂ ਦੀ ਭਗਤੀ ਦੀ ਜੁਗਤੀ ਕਰਕੇ ਸੇਵਕ ਜਨ ਪ੍ਰਭੂ ਨੂੰ ਆਰਾਧਨਾ ਕਰਦੇ ਹਨ। ਵਾ ਹਠ ਜੋਗ, ਰਾਜ ਜੋਗ, ਲੈ ਜੋਗ, ਮੰਤਰ ਜੋਗ ਆਦਿ ਨੂੰ ਛੱਡ ਕੇ ਭਗਤ ਜੋਗ ਦੀ ਜੁਗਤੀ ਦੁਆਰਾ ਆਰਾਧਨਾ ਕਰਦੇ ਹਨ। ਨੇਤਰ ਸੰਤੋਖੇ ਦਰਸ ਪੇਖ, ਰਸਨਾ ਗਾਏ ਗੁਣ ਅਨੇਕ। ਪ੍ਰਭੂ ਦੇ ਸਰਗੁਣ ਸਰੂਪ ਦੇ ਦਰਸ਼ਨ ਦੇਖ ਕੇ ਉਹਨਾਂ ਦੇ ਪ੍ਰਤੱਖ ਨੇਤਰ ਜਿਹੜੇ ਸੰਤੋਖੇ ਸੰਤੁਸ਼ਟ ਹੋਏ ਹਨ, ਵਾ ਮਨ ਬੁੱਧ ਰੂਪੀ ਨੇਤਰ ਸਤ ਚਿਤ ਆਨੰਦ ਸਰੂਪ ਦੇ ਦਰਸ਼ਨ ਕਰਕੇ ਸੰਤੁਸ਼ਟ ਹੋਏ ਹਨ, ਵਾ ਪਰੋਖ ਅਤੇ ਅਪਰੋਖ ਗਿਆਨ ਰੂਪੀ ਨੇਤਰ ਸਵੈ ਅਨੁਭਵ ਸਰੂਪ ਦੇ ਦਰਸ਼ਨ ਦੇਖ ਕੇ ਸੰਤੁਸ਼ਟ ਹੋਏ ਹਨ। ਉਹ ਭਗਤ ਜਨ ਆਪਣੀ ਰਸਨਾ ਜੀਭਾ ਦੁਆਰਾ ਵੀ ਪ੍ਰਭੂ ਦੇ ਅਨੇਕ ਭਾਵ ਬੇਅੰਤ ਗੁਣਾਂ ਨੂੰ ਗਾਉਣਾ ਕਰਦੇ ਹਨ। ਤ੍ਰਿਸ਼ਨਾ ਬੂਝੀ ਤ੍ਰਿਸ਼ਨਾ ਬੂਝੀ ਗੁਰ ਪ੍ਰਸਾਦ, ਮਨ ਆਗਾਨਾ ਹਰ ਰਸਹਿ ਸੁਆਦ। ਗੁਰਾਂ ਦੀ ਪ੍ਰਸਾਦ ਕਿਰਪਾ ਕਰਕੇ ਉਹਨਾਂ ਦੇ ਅੰਦਰੋਂ ਰਸਾਂ ਕਸਾਂ ਦੀ ਤ੍ਰਿਸ਼ਨਾ ਬੁਝ ਗਈ ਹੈ। ਹਰੀ ਪ੍ਰਮਾਤਮਾ ਦੇ ਨਾਮ ਰਸ ਦੇ ਸੁਆਦ ਵਿੱਚ ਉਹਨਾਂ ਦਾ ਮਨ ਆਗਾਨਾ ਤ੍ਰਿਪਤ ਹੋਇਆ ਹੈ। ਸੇਵਕ ਲਾਗੋ ਚਰਨ ਸੇਵ, ਆਦਿ ਪੁਰਖ ਅਪਰੰਪਰ ਦੇਵ। ਹੇ ਪ੍ਰਭੂ, ਮੈਂ ਸੇਵਕ ਦਾਸ ਤੇਰੇ ਚਰਨਾਂ ਦੀ ਸੇਵ ਟਹਿਲ ਵਿੱਚ ਲੱਗਾ ਹੋਇਆ। ਹੇ ਪ੍ਰਭੂ, ਤੂੰ ਸੰਸਾਰ ਦਾ ਆਦਿ ਮੁੱਢ ਰੂਪ ਪੁਰਖ ਵਿਆਪਕ ਅਪਰੰਪਰ ਪ੍ਰਕਿਰਤੀ ਤੋਂ ਪਰੇ ਅਤੇ ਦੇਵ ਪ੍ਰਕਾਸ਼ ਰੂਪ ਹੈ। ਸਗਲ ਉਧਾਰਨ ਤੇਰੋ ਨਾਮ, ਨਾਨਕ ਪਾਇਓ ਇਹੋ ਨਿਧਾਨ। ਹੇ ਪ੍ਰਭੂ, ਤੇਰਾ ਨਾਮ ਹੀ ਸਾਰੇ ਸੰਸਾਰ ਦਾ ਪਾਰ ਉਤਾਰਾ ਕਰਨ ਵਾਲਾ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਤੇਰਾ ਇਹ ਨਾਮ ਦਾ ਨਿਧਾਨ ਖਜ਼ਾਨਾ ਆਸਾਂ ਨੇ ਗੁਰਾਂ ਦੁਆਰਾ ਪਾਉਣਾ ਕੀਤਾ ਹੈ। ਵਾਹਿਗੁਰੂ ਵਾਹਿਗੁਰੂ Waheguru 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 Waheguru. Waheguru ji ਕਾ khalsa, waheguru ਜੀ ਕੀ ਫਤਿਹ।